ਸਵਾਗਤ ਹੈ ਅੱਜ ਕੇ ਵਲੋਗ ਮਾ। ਤੇ ਅੱਜ ਬਈ ਲੱਗੇ ਵੇ ਖੋਲਣ ਸ਼ਟਰਿੰਗ। ਬਾਕੀ ਦੇਖ ਸਕਦੇ ਹੋ ਵੀ ਸ਼ਟਰਿੰਗ ਖੋਲਣ ਲੱਗੇ, ਬਾਕੀ ਫਿਰ ਅੱਜ ਛੱਡ ਕੇ ਆਣੀ ਹੈ ਸ਼ਟਰਿੰਗ ਤੇ ਉੱਤੇ ਆਵਾਂ ਫੇਰ ਗਰੀਲਾਂ ਜਿਹੀਆਂ ਲੈ ਕੇ ਆਣੀਆਂ ਜਿਹੜੀਆਂ ਉੱਪਰ ਬਣਨੀਆਂ ਲੱਗਣੀਆਂ ਦਰਵਾਜ਼ੇ ਕਮਰੇ ਮਾ। ਤੇ ਬਾਕੀ ਫਿਰ ਦੋ ਗੇੜੇ ਲੱਗੂਗੇ ਐਤਕੀ ਜੀ, ਸਮਾਨ ਜ਼ਿਆਦਾ ਸ਼ਟਰਿੰਗ ਵਾਲਾ। ਕਰਦੇ ਆ ਬੈਕ ਇੰਨਾ ਟਰਾਲਾ ਬਾਅਦ ਮੈਂ ਫਿਰ ਮਿਲਦੇ ਆ। ਇੱਧਰ ਤੂੜੀ ਵਾਲੇ ਕੀ ਉਤਰ ਗਈਆਂ ਤੇ ਪਲੇਟਾਂ, ਗਾਡਰ ਰਹਿ ਗਏ ਬਸ। ਤੇ ਲੱਦਰੇ ਸਮਾਨ ਤੇ ਕੱਲ੍ਹ ਨੂੰ ਜਾਂ ਪਰਸੋਂ ਨੂੰ ਛੱਡ ਕੇ ਆਉਂਗੇ। ਕੀ ਆ ਲੱਗੇ ਖੱਤੇ ਨੂੰ।
ਉਰੇ ਤਾਂ ਨਹੀਂ ਫਲਾਣੀ ਤੇਰੀ ਵੱਲੀ ਆ ਤਾਂ ਇਸੇ ਗਟਰ ਮਾਰ ਫੱਟਾ ਉਰੇ ਹੱਟਾ ਮਾਰ।
ਤੇ ਵੀ ਟਰਾਲਾ ਤੇ ਗੇਰ ਦੀਆਂ ਪਲੇਟਾਂ ਵੀ ਲੱਗੇ ਲੱਦਣ। ਹੋਰ ਲਾ ਦੇ ਇੱਕ।
ਸ਼ਟਰਿੰਗ ਉਤਰ ਗਈ ਦੀ ਸਾਰੀ ਤੇ ਬੀਮਾਂ ਵਾਲੀ ਰਹਿ ਗਈ। ਬਾਕੀ ਇਹ ਪਲੇਟਾਂ ਰਹਿ ਗਈਆਂ ਬੀਮਾਂ ਵਾਲੀਆਂ, ਗਾਰਡਰ ਰਹਿ ਗਏ, ਬੱਲੀਆਂ ਰਹਿ ਗਈਆਂ। ਇਹ ਦੂਏ ਗੇੜੇ ਮੈਂ ਛੱਡ ਹੋਂਗੇ ਤੇ ਟਰਾਲਾ ਰਾਤ ਪਰਾਂ ਖੜਾ ਦੇ ਕਰਾਂਗੇ। ਤੇ ਬਾਕੀ ਖੱਡੇ ਖੁੱਡੇ ਬੰਦ ਕਰਨੇ ਆ ਫਿਰ ਗਾਰਡਰ ਵਾਲੇ। ਟਰੈਕਟਰ ਟਰਾਲਾ ਬਾਕੀ ਸ਼ਟਰਿੰਗ ਲੱਦਦੀ ਦੀ ਤੇ ਘੋੜੀਆਂ ਜਿਹੀਆਂ ਲੱਦ ਦੀਆਂ ਤੀਆਂ। ਤੇ ਜਾਉਂਗੇ ਇਹਨਾਂ ਨੂੰ ਅੱਜ ਛੱਡਣ, ਦੇਖਦੇ ਹਾਂ ਜੇ ਕੰਮ ਨਾ ਹੋਇਆ ਕੋਈ ਫਿਰ ਮੈਂ ਹੀ ਜਾਊਂਗਾ ਛੱਡਣ, ਨਹੀਂ ਹਾਂ ਨਹੀਂ ਫਿਰ ਵੀਰਾ ਛੱਡ ਆਊਗਾ। ਇਹ ਬਈ ਆ ਬੀਮ ਰਹਿ ਗਿਆ ਇੱਕ, ਬਾਕੀ ਦੂਜੀ ਟਰਾਲੀ ਪਾ ਲਈ ਤੇ ਮੈਂ ਲੱਗੇ ਲੱਦਣ।